ਹੋਰ ਮੰਮੀ, ਭੂਆ ਜੀ ਠੀਕ ਆ ਹੁਣ?
ਹਾਂ, ਠੀਕ ਆ ਪੁੱਤ ਹੁਣ।
ਤੁਸੀਂ ਤਾਂ ਮੈਨੂੰ ਦੱਸ ਕੇ ਨਹੀਂ ਗਏ, ਚੁੱਪ ਚਪੀਤੇ ਚਲ ਗਏ ਜੇ।
ਦੱਸਣਾ ਕੀ, ਤੂੰ ਪੁੱਤ ਸੁੱਤੀ ਸੀ ਤੇ ਫੋਨ ਆਇਆ ਤੇ ਫਿਰ ਮੈਂ ਚੱਲ ਗਈ।
ਆਹੋ, ਮੈਂ ਵੀ ਥੱਕੀ ਆਈ ਆ, ਮੈਂ ਕਿਹਾ ਚੱਲ ਸੌਂ ਜੰਨੀ ਆ।
ਨਾ ਤਾਂ ਹੀ ਫਿਰ ਦੱਸ ਕੇ ਗਈ। ਮੈਂ ਭਾਬੀ ਤੇਰੀ ਨੂੰ ਦੱਸ ਕੇ ਗਈ ਸੀ, ਉਹਨੇ ਨਾ ਉਹਨੇ ਨੀ ਦੱਸਿਆ?
ਨਹੀਂ, ਭਾਬੀ ਨੇ ਤਾਂ ਮੈਨੂੰ ਦੱਸਤਾ ਸੀ, ਮੈਨੂੰ ਤਾਂ ਹੀ ਪਤਾ ਲੱਗਾ ਵੀ ਤੁਸੀਂ ਗਏ ਸੀ।
ਅੱਛਾ, ਆਹੋ। ਮੈਂ ਭਾਬੀ ਤੇਰੀ ਨੂੰ ਦੱਸ ਗਈ ਹਾਂ ਮੈਂ ਹਾਂਜੀ।
ਉਹਨੇ ਤਾਂ ਮੈਨੂੰ ਦੱਸਿਆ ਸੀ। ਅੱਛਾ।
ਉਹ ਫਿਰ ਮੈਂ ਕਿਹਾ ਚੱਲ ਮੇਰਾ ਵੀ ਘਰ ਦਾ ਨਹੀਂ ਸੁਣਦਾ ਤੇ ਮੈਂ ਦੱਸਿਆ ਮੈਂ ਕੁੜੀ।
ਤੇ ਕੀ ਭੂਆ ਜ਼ਿਆਦਾ ਬਿਮਾਰ ਹੋ ਗਈ ਜਿਹੜੇ ਤੁਸੀਂ ਅਚਾਨਕ ਚਲ ਗਏ?
ਆਹੋ, ਜ਼ਿਆਦਾ ਨਹੀਂ ਠੀਕ, ਦਾਖਲ ਆ ਹਸਪਤਾਲ, ਜ਼ਿਆਦਾ ਨਹੀਂ ਠੀਕ।
ਅੱਛਾ।
ਤਾਂ ਹੀ ਮੈਂ ਵੀ ਗਈ ਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਜਾਂਦੀ ਆ। ਤਾਂ ਹੀ ਗਈ ਫਿਰ ਮੈਂ, ਤਾਂ ਨਹੀਂ ਮੈਂ ਕਿਹਾ ਚੱਲ ਸੁੱਤੀ ਆ ਤੇ ਚੱਲ ਕੀ ਠਾਲਣਾ। ਪੁੱਤ, ਭਾਬੀ ਤੇਰੀ ਠੀਕ ਹੀ ਰਹੀ ਨਾ ਤੇਰੇ ਨਾਲ, ਕੰਮ ਕੁੰਮ ਤਾਂ ਨਹੀਂ ਕਰਾਇਆ?
ਮੰਮੀ, ਆ ਗਏ ਤੁਸੀਂ?
ਹਾਂਜੀ ਪੁੱਤ, ਆ ਗਈ ਆ।
ਠੀਕ ਹੀ ਭੂਆ ਹੁਣ?
ਹਾਂ, ਠੀਕ ਹੀ ਹੁਣ, ਫਰਕ ਆ।
ਅਚਾਨਕ ਹੀ ਚਲ ਗਏ ਤੁਸੀਂ, ਜ਼ਿਆਦਾ ਬਿਮਾਰ ਹੋ ਗਏ ਸੀ ਉਹ?
ਹਾਂ ਹਾਂ ਪੁੱਤ, ਜ਼ਿਆਦਾ ਨਹੀਂ ਠੀਕ।
ਅੱਛਾ। ਮੰਮੀ, ਸਪਨਾ ਅਚਾਨਕ ਹੀ ਆਈ ਆ। ਅੱਗੇ ਚਾਰ ਦਿਨ ਪਹਿਲਾਂ ਹੀ ਫੋਨ ਕਰ ਦਿੰਦੀ ਹੁੰਦੀ ਸੀ ਮੈਨੂੰ ਕਿ ਮੈਂ ਆਉਣ ਲੱਗੀ ਆ, ਮੇਰੇ ਲਈ ਆਹ ਲੈ ਆਈ, ਮੈਨੂੰ ਉਹ ਲੈ ਆਈ, ਤੇ ਐਰਕਾਂ ਤੇ ਮੈਨੂੰ ਕੋਈ ਵੀ ਨਹੀਂ ਫੋਨ ਕੀਤਾ, ਅਚਾਨਕ ਹੀ ਆ ਗਈ।
ਹਾਂ ਪੁੱਤ, ਅਚਾਨਕ ਹੀ ਆ ਗਏ ਤੇ ਉਹਨੂੰ ਅ, Poonam ਨੂੰ ਪਤਾ ਸੀ ਤੇ ਉਹਨੇ ਦੱਸਿਆ ਨਹੀਂ ਤੈਨੂੰ?
ਨਹੀਂ ਮੰਮੀ, ਰਾਤੀ ਵੀਰ ਨਾ ਲੇਟ ਆਏ ਸੀ ਤੇ ਭਾਬੀ ਨੇ ਤਾਂ ਨਹੀਂ ਦੱਸਿਆ ਹੋਣਾ ਵੀ ਚੱਲ ਮੈਂ ਸਵੇਰੇ ਦੱਸ ਦੂੰਗੀ।
ਅੱਛਾ ਅੱਛਾ।
ਥੱਕੇ ਆਏ ਸੀ ਨਾ ਤਾਂ ਕਰਕੇ।
ਉਹ ਤਾਂ ਰਾਤੀ ਹਨੇਰਾ ਕਿਉਂ ਕਰਤਾ ਸੀ ਨਾ?
ਹਨੇਰਾ ਤੇ ਮੈਂ ਵੈਸੇ ਕਰਨਾ ਨਹੀਂ ਤੇ ਉਹ ਹੋ ਹੀ ਗਿਆ।
ਅੱਛਾ ਅੱਛਾ ਅੱਛਾ।
ਤਨਖਾਹ ਮਿਲਣੀ ਸੀ ਨਾ ਕੱਲ ਮੈਨੂੰ, ਤੇ ਤਨਖਾਹ ਫਿਰ ਖਾਤੇ 'ਚ ਆਈ ਤੇ ਮੈਂ ਕਿਹਾ ਚੱਲ ਮੈਂ ਕਢਾ ਲਿਆਉਣਾ ਵਾਂ, ਤੇ ਤਦ ਕਰਕੇ ਏਟੀਐਮ ਵਗੈਰਾ ਗਿਆ ਹੈਗਾ ਤੇ ਉਹਦੇ ਕਰਕੇ ਫਿਰ ਟਾਈਮ ਲੱਗ ਗਿਆ ਮੈਨੂੰ।
ਅੱਛਾ ਅੱਛਾ। ਠੀਕ ਹੈ, ਤੇ ਪੁੱਤ ਟਾਈਮ ਨਾਲ ਆਇਆ ਕਰ, ਤੈਨੂੰ ਪਤਾ ਮਾਹੌਲ ਬੜਾ ਖਰਾਬ ਆ।
ਚਲ ਮੰਮੀ, ਸਾਰੀਆਂ ਗੱਲਾਂ ਛੱਡੋ, ਤੁਸੀਂ ਦੱਸਣ ਲੱਗੇ ਮੈਨੂੰ ਕੋਈ ਗੱਲ, ਦੱਸੋ ਕੀ ਹੋਇਆ?
ਅੱਛਾ। ਪੁੱਤ, ਦੱਸਣਾ ਕੀ ਆ, ਸੱਸ ਬੜੀ ਲੜਦੀ ਇਹਦੇ ਨਾਲ। ਪੁੱਤ, ਘਰ ਕੋਈ ਹੱਲ ਹੈ ਤੇ ਸੱਸ ਬਹੁਤ ਤੰਗ ਕਰਦੀ ਆ, ਲੜਾਈ ਝਗੜਾ ਬੜਾ।
ਹਾਲ ਤੇ ਕੋਈ ਨਹੀਂ, ਮੈਂ ਕਰ ਦਿੰਨਾ ਮਾਤਾ, ਪਰ ਇਹਨਾਂ ਨੇ ਮੈਨੂੰ ਫੋਨ ਫਾਨ ਕਰਕੇ ਇੱਕ ਵਾਰੀ ਵੀ ਨਹੀਂ ਦੱਸਿਆ ਵੀ ਮੈਂ ਇਦਾਂ ਜਿੱਦਾਂ ਤੰਗ ਵਾਂ।
ਅੱਛਾ। ਪੁੱਤ, ਉਹਨੇ ਕੀ ਦੱਸਣਾ ਮੈਨੂੰ ਤਾਂ ਇੱਥੇ ਘਰ ਆਣ ਕੇ ਡਈ ਆ ਮੇਰੇ ਨਾਲ ਗੱਲ ਕਰ, ਇਹਨੇ ਫੋਨ ਮੈਨੂੰ ਵੀ ਨਹੀਂ ਕੀਤਾ। ਤੇ ਘਰ
ਨਹੀਂ ਭਾਜੀ, ਮੈਂ ਜਾਣਾ ਤੇ ਉੱਥੇ ਹੀ ਆ, ਤੇ ਤੁਸੀਂ ਏਦਾਂ ਕਰੋ ਵੀ ਉਹਨਾਂ ਦੇ ਨਾਲ ਗੱਲ ਕਰੋ, ਇਸ ਤਰੀਕੇ ਨਾਲ ਗੱਲ ਕਰੋ ਵੀ ਜਿਹੜਾ ਉਹਨਾਂ ਨੂੰ ਵੀ ਥੋੜੀ ਬਹੁਤੀ ਅਕਲ ਆਵੇ। ਤੇ ਜੇ ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਆ ਨਾ ਵੀ ਮੈਂ ਇੱਥੇ ਆਈ ਆ ਤੇ ਮੈਨੂੰ ਖਰਚਾ ਪਾਣੀ ਪਾ, ਉਹ ਵੀ ਆਪਣੀ ਮਾਂ ਦੇ ਮਗਰ ਲੱਗ ਕੇ ਹੈ ਨਹੀਂ, ਕਹਿੰਦਾ ਮੈਂ ਨਹੀਂ ਦੇਣਾ ਹੈਗਾ। ਤੇ ਉਦੋਂ ਦਾ ਉਹਨੇ ਵੀ ਨਹੀਂ ਫੋਨ ਫਾਨ ਲਾਇਆ ਹੈਗਾ ਕੱਲ ਦਾ ਮੈਂ ਆਈ ਆ।
ਕੋਈ ਨਹੀਂ, ਮੈਂ ਵੀ ਕਰਦਾ ਉਹਦੇ ਨਾਲ ਫੋਨ ਤੇ ਗੱਲ ਨਾ, ਫੋਨ ਤੇ ਗੱਲ ਕਰਕੇ ਤੇ ਫਿਰ ਮੈਂ ਕੋਈ ਨਹੀਂ ਉਹਨਾਂ ਨਾਲ ਕਰੂੰਗਾ ਗੱਲ ਤੇ ਫਿਰ ਆਪੇ
ਆ
ਵੀ ਉਹ ਆਪਣੀ ਮਾਂ ਦੀ ਮੰਨਦਾ ਸੁਣਦਾ, ਮੇਰੀ ਕਿੱਥੇ ਸੁਣਦਾ?
ਉਹਨੂੰ ਸਮਝਾਉਣਾ ਥੋੜਾ।
ਜੇ ਮੇਰੀ ਸੁਣਦਾ ਹੋਵੇ ਤੇ ਮੈਂ ਇੱਥੇ ਕਿਉਂ ਦੂਜੇ ਦਿਨ ਆਵਾਂ? ਐਤਕੀ ਜਾਣਾ ਤੇ ਮੈਂ ਉੱਥੇ ਹੀ, ਅੱਜ ਨਹੀਂ ਤੇ ਕੱਲ ਉੱਥੇ ਜਾਣਾ ਵਾ। ਤੇ ਤੁਸੀਂ ਏਦਾਂ ਕਰੋ ਵੀ ਚੰਗੀ ਤਰ੍ਹਾਂ ਗੱਲ ਕਰਕੇ ਇਹਨਾਂ ਨੂੰ ਅਕਲ ਸਿਖਾਓ ਥੋੜੀ ਜਿਹੀ, ਤੇ ਫੇਰ ਹੀ ਮੈਂ ਜਾਣਾ ਵਾ, ਏਦਾਂ ਨਹੀਂ ਮੈਂ ਜਾਣਾ।
ਚਲੋ ਕੋਈ ਨਹੀਂ, ਕਰ ਲੈਨੇ ਗੱਲ।
ਆ ਕੋਈ ਨਹੀਂ ਪੁੱਤ, ਤੂੰ ਕਰ ਗੱਲ ਤੇ ਫਿਰ ਕਰਨੇ ਆ ਹੁਣ, ਇੰਨਾ ਤੰਗ ਵੀ ਨਹੀਂ ਨਾ ਕਰਨਾ ਚਾਹੀਦਾ।
ਹਾਂਜੀ, ਕਰੋ ਜ਼ਰੂਰ।
ਮੰਮੀ, ਕੋਈ ਗੱਲ ਨਹੀਂ, ਪ੍ਰਾਹੁਣੇ ਇਹਦੇ ਨਾਲ ਤਾਂ ਚੱਲ ਮੈਂ ਕੋਈ ਨਹੀਂ ਗੱਲ ਕਰ ਲੈਣਾ ਵਾ, ਉਹ ਮੇਰੀ ਗੱਲ ਸਮਝ ਵੀ ਜਾਂਦਾ ਹੁੰਦਾ ਵਾ, ਪਰ ਇਹਦੀ ਸੱਸ ਨਾਲ ਤੁਹਾਨੂੰ ਹੀ ਗੱਲ ਕਰਨੀ ਪੈਣੀ ਆ। ਤੁਹਾਨੂੰ ਪਤਾ ਕਿੱਦਾਂ ਹੀ ਅੜਬ ਜੀ ਹੈਗੀ ਉਹ।
ਤੇ ਕੋਈ ਹਾਂ, ਚੱਲ ਕੋਈ ਨਹੀਂ ਪੁੱਤ।
ਕੋਈ ਨੀ ਵੀਰ ਜੀ, ਤੁਸੀਂ ਗੱਲ ਜ਼ਰੂਰ ਕਰਿਓ ਉਹਨਾਂ ਦੇ ਨਾਲ ਤੇ ਉਹਨੂੰ ਥੋੜੀ ਅਕਲ ਸਿਖਾਣੀ ਆ, ਬੜੀ ਵੱਧ ਵਾ, ਮੈਨੂੰ ਕਿ ਬੜੀਆਂ ਗੱਲਾਂ ਬਾਤਾਂ ਕਰਦੀ ਆ ਵੀ ਤੈਨੂੰ ਭਰਾ ਭਰਜਾਈ ਨੇ ਤੈਨੂੰ ਕਿੱਥੋਂ ਤੈਨੂੰ ਖਵਾਉਣੀਆਂ ਵਾ, ਤੂੰ ਉੱਥੇ ਕਿੰਨਾ ਕੁ ਚਿਰ ਵੇਖ, ਤੂੰ ਤੀਜੇ ਦਿਨ ਹੀ ਇੱਥੇ ਆਉਣਾ ਵਾ।
ਨਹੀਂ, ਰੋਟੀ ਖਵਾਉਣ ਦੀ ਤੇ ਚੱਲ ਕੋਈ ਗੱਲ ਨਹੀਂ, ਕਮਾਈ ਕਰਨ ਦੇ, ਰੋਟੀ ਤੇ ਅਸੀਂ ਤੈਨੂੰ ਚੱਲ ਖਵਾ ਹੀ ਲਵਾਂਗੇ।
ਕੋਈ ਨਹੀਂ ਉਹ ਤੁਹਾਨੂੰ ਪਤਾ ਹੈਗੀ ਆ, ਕੋਈ ਨਹੀਂ, ਫਿਰ ਵੀ ਮੈਂ ਲਾਉਂਦੀ ਆ ਫੋਨ, ਕੀ ਆਂਦੀ ਆ।
ਆਹ ਫੋਨ ਲਾ ਕੇ ਗੱਲ ਕਰੋ ਤੁਸੀਂ, ਜੇ ਤੇ ਦੋਵਾਂ ਚਵਾਂ ਦਿਨਾਂ ਤੱਕ ਆਉਂਦੀ ਆ ਨਾ ਉਹ ਲੈਣ ਕੁੜੀ ਨੂੰ ਤੇ ਠੀਕ ਆ, ਨਹੀਂ ਤੇ ਕੋਈ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹੱਲ।
ਚੱਲ ਠੀਕ ਆ।
ਮੰਮੀ, ਤੁਸੀਂ ਮੈਨੂੰ ਪਹਿਲਾਂ ਹੀ ਇਦਾਂ ਘੱਲ ਦਿੰਦੇ ਜੇ ਮਨਾ ਮਨੂ ਕੇ ਪਿਆਰ ਦੇ ਨਾਲ ਵੀ ਚੱਲ ਤੂੰ ਚੱਲ ਜਾ, ਤੇਰਾ ਘਰ ਵਾ, ਤੇ ਮੈਂ ਚੱਲ ਜਾਂਦੀ ਆ। ਇਸੇ ਕਰਕੇ ਨਾ ਮੇਰੀ ਸੱਸ ਜਿਹੜੀ ਭੂਏ ਚੜ ਗਈ ਦੀ ਵੀ ਆਪੇ ਜਾਂਦੀ ਤਾਂ ਆਪੇ ਆ ਜਾਂਦੀ, ਪਰ ਮੈਂ ਹੁਣ ਨਹੀਂ ਜਾਣਾ। ਹੁਣ ਤੁਸੀਂ ਚੰਗੀ ਤਰ੍ਹਾਂ ਗੱਲ ਕਰੋ ਤੇ ਮੈਂ ਫੇਰ ਹੀ ਜਾਣਾ ਵਾ, ਇਦਾਂ ਦੇ ਮੈਂ ਨਹੀਂ ਜਾਣਾ। ਇਸ ਕਰਕੇ ਨਾ ਉਹਨੂੰ ਹੁੰਦਾ ਵਾ ਵੀ ਆਪੇ ਜਾਂਦੀ ਤੇ ਆਪੇ ਆ ਜਾਂਦੀ ਆ, ਤੇ ਮੈਂ ਨਹੀਂ ਹੁਣ ਜਾਣਾ ਹੈਗਾ।
ਕੋਈ ਨਹੀਂ, ਕੋਈ ਨਹੀਂ ਪੁੱਤ, ਮੈਂ ਕਰਦੀ ਆ ਫੋਨ, ਮੈਂ ਕਰਦੀ ਗੱਲ ਕਰਦੀ ਆ।
ਕਰੋਗੇ ਗੱਲ?
ਮੰਮੀ, ਇਹ ਕਿੱਥੇ ਗਏ?
ਹਾਂਜੀ ਪੁੱਤ। ਪੁੱਤ ਬਾਹਰ ਗਿਆ ਵਾ, ਫੋਨ ਆਇਆ ਸੀ ਕਿਸੇ ਦਾ।
ਅੱਛਾ।
ਤੇ ਤੂੰ ਏਦਾਂ ਕਰ ਆ, ਮੈਨੂੰ ਲਾ ਕੇ ਫੋਨ ਦੇ, ਮੇਰੇ ਸੱਸ ਨਾਲ ਗੱਲ ਕਰਾਂ, ਕੀ ਆਂਦੀ।
ਇਹਦੇ
ਚਲੋ ਕੋਈ ਨਹੀਂ ਮੰਮੀ, ਤੁਸੀਂ ਫੋਨ ਤੇ ਗੱਲ ਕਰੋ ਉਹਨਾਂ ਦੇ ਨਾਲ ਤੇ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਚਲ ਠੀਕ ਆ।
ਠੀਕ ਹੈ।
ਹੈਲੋ।
ਆ ਲਓ ਮੰਮੀ, ਚੁੱਕ ਲਓ।
ਹੈਲੋ।
ਹੈਲੋ।
ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੇ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਆਪਣੀ ਵੀ।
ਭੈਣ ਜੀ, ਕੀ ਗੱਲ ਹੋਈ ਹੈ, ਕਾਹਤੋਂ ਸਪਨਾ ਨਾਲ ਲੜਦੇ ਤੁਸੀਂ?
ਸਭਨਾਂ ਨਾਲ ਕਾਹਤੋਂ ਲੜਨਾ, ਮੈਂ ਤੇ ਡਈ ਹਾਂ ਡੰਗਰਾਂ ਨੂੰ ਪੱਠੇ ਪੁੱਠੇ ਪਾਏ ਸੀ ਤੇ ਮੈਂ ਕਿਹਾ ਤੂੰ ਪਾਪੇ ਜੀ ਨੂੰ ਰੋਟੀ ਲਾ ਦੇ, ਤੇ ਉਹ ਕਹਿੰਦੀ ਮੈਂ ਤੇ ਝਾੜੂ ਪੋਚਾ ਲਾਉਣਾ, ਮੇਰੇ ਕੋਲ ਰੋਟੀ ਨਹੀਂ ਪੱਕਦੀ। ਤੇ ਕੱਲਾ ਝਾੜੂ ਪੋਚਾ ਹੀ ਕਰਨਾ ਹੁੰਦਾ, ਹੋਰ ਕੰਮ ਕਿਸੇ ਨੇ ਬਾਹਰੋਂ ਆਣ ਕੇ ਕਰਨਾ ਹੁੰਦਾ?
ਚਾ ਮੇਰੀ ਧੀ ਤਾਂ ਸਿਆਣੀ ਬੜੀ ਆ।
ਹਾਂ, ਬਹੁਤ ਸਿਆਣੀ, ਤਾਂ ਹੀ ਟਕੇ ਟਕੇ ਤੇ ਜਵਾਬ ਦਿੰਦੀ, ਅੱਗੋਂ ਬੋਲਦੀ ਇੰਨਾ ਵਾ, ਮੇਰੇ ਗਾੜੀ ਇੰਨਾ ਬੋਲਦੀ, ਕਿਤੇ ਜੇ ਰੋਟੀ ਲਾ ਦਿੰਦੀ ਤੇ ਇੰਨਾ ਟਾਈਮ ਤੇ ਨਾ ਲੱਗਦਾ।
ਚੱਲ ਭੈਣ ਜੀ, ਤੁਸੀਂ ਵੀ ਹੌਸਲੇ ਨਾਲ ਕਰਿਆ ਕਰੋ, ਤੁਸੀਂ ਹੁਣ ਗੱਲ ਪੈਂਦੇ ਉਹਦੇ, ਉਹਨੇ ਦੱਸੀ ਸਾਰੀ ਗੱਲ।
ਮੈਂ ਗੱਲ ਨੀ ਪਈ, ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਪੁੱਤ ਪਾਪਾ ਜੀ ਨੂੰ ਪਹਿਲਾਂ ਰੋਟੀ ਲਾ ਦੇ, ਆਪਾਂ ਕਿਹੜਾ ਕਾਗਜ਼ ਫੋਲਣੇ ਆ, ਤੇ ਆਪਾਂ ਬਾਅਦ ਚ ਝਾੜੂ ਪੋਚਾ ਲਾ ਲਾਂਗੇ। ਉਹ ਕਹਿੰਦੀ ਨਹੀਂ, ਮੈਂ ਝਾੜੂ ਪੋਚਾ ਹੀ ਲਾਉਣਾ ਏ।
ਚੱਲ ਭੈਣ ਜੀ, ਇੰਨਾ ਕੰਮ ਤੇ ਤੂੰ ਵੀ ਕਰ ਸਕਦੀ ਆ।
ਹੂੰ। ਹੋਰ ਤੇ ਮੈਂ ਮੈਂ ਕਰਦੀ ਆ ਤੇ ਬਸ ਝਾੜੂ ਪੋਚੇ ਦੇ ਸਿਰ ਤੇ ਰਹਿੰਦੀ, ਹੋਰ ਤੇ ਕੋਈ ਕੰਮ ਹੀ ਨਹੀਂ ਕਰਦੀ ਏ। ਮੈਂ ਕਿਹਾ ਜੇ ਮੈਂ ਹੀ ਸਾਰੇ ਘਰ ਦੇ ਕੰਮ ਕਰਨੇ ਸੀ ਤੇ ਫਿਰ ਇਹਨੂੰ ਵਿਆਹ ਕੇ ਮੈਂ ਕੀ ਕਰਨ ਲਿਆਉਣਾ ਸੀ? ਫਿਰ ਮੈਂ ਮੁੰਡਾ ਕੁਆਰਾ ਹੀ ਰੱਖ ਲੈਂਦੀ।
ਚੱਲ ਭੈਣ ਜੀ, ਇੱਥੇ ਤਾਂ ਬਥੇਰਾ ਕੰਮ ਕਰਦੀ, ਤੁਸੀਂ ਵੀ ਹੁਣ ਚੱਜ ਨਾਲ ਪਿਆਰ ਨਾਲ ਕੰਮ ਲੈਣਾ ਚਾਹੀਦਾ ਧੀ ਪੁੱਤ ਕੋ। ਉਹ ਕਹੀ
ਤੇ ਮੈਂ ਪਿਆਰ ਨਾਲ ਲੈਣੀ ਆ, ਆਪ ਹੀ ਨੀ ਪਿਆਰ ਨਾਲ ਕੰਮ ਕਰਨ ਦੇ ਲਾਇਕ ਦੀ। ਜੇ ਪ- ਚੰਗੀ ਹੋਵੇ ਤੇ ਮੈਂ ਸਾਰਾ ਕੰਮ ਕਰ ਲਾਂ, ਅੱਗੋਂ ਜਦੋਂ ਵੇਰਦੀ ਆ ਫਿਰ ਮੈਨੂੰ ਗੁੱਸਾ ਚੜਦਾ ਵਾ।
ਭੈਣ ਜੀ, ਉਧਰ ਰੋਂਦੀ ਆਈ ਕੁੜੀ, ਰੋਂਦੀ ਆਈ ਆ ਵੀ ਮੈਨੂੰ ਸੱਸ ਬੜਾ ਵੱਧ ਘੱਟ ਬੋਲੀ ਆ।
ਇਹਨੂੰ ਇਹਨੂੰ ਤੇ ਮੈਂ ਕੁਛ ਕਿਹਾ ਹੀ ਨਹੀਂ। ਇਹ ਤੇ ਆਪ ਬਸ ਮਾੜਾ ਜਿਹਾ ਦੋ ਫੁਲਕੇ ਲਾਉਣ ਤੋਂ ਕਿਹਾ ਤੇ ਮਾਂਜਾ ਸੁੱਟ ਕੇ ਤੇ ਤੁਰ ਪਈ ਲੀੜੇ ਪਾ ਕੇ। ਮੈਂ ਕਿਹਾ ਜਾ ਜਾਨੀ ਆ ਤੇ ਆਪੇ ਜਿੱਦਾਂ ਗਈ ਆ ਜਾਏਗੀ।
ਹੁਣ ਭੈਣ ਜੀ ਅੱਗੇ ਵੀ ਗੁੱਸੇ ਹੋ ਕੇ ਆਈ, ਅੱਗੇ ਵੀ ਤੇ ਦੋ ਵਾਰੀਆਂ ਹੋ ਗਈਆਂ, ਤਿੰਨ ਵਾਰੀਆਂ।
ਹੈਲੋ।
ਮੈਂ ਕਿਹਾ ਹੁਣ ਘੱਲਣੀ ਅਸੀਂ ਵੀ ਨਹੀਂ, ਲੈਣ ਆਓਗੇ ਤੇ ਫੇਰ ਹੀ ਆਪਾਂ ਘੱਲਣੀ ਆ।
ਅਸੀਂ ਵੀ ਨੀ ਏਦਾਂ, ਅਸੀਂ ਆਪ ਜਿੱਦਾਂ ਗਈ ਆ ਨਾ ਓਦਾਂ ਆ ਜੇ, ਅਸੀਂ ਨੀ ਲੈਣ ਜਾਣਾ।
ਚੱਲ ਫਿਰ ਅਸੀਂ ਵੀ ਨਹੀਂ ਘੱਲਣੀ, ਅਸੀਂ ਵੀ ਹੁਣ ਗੱਲਬਾਤ ਕਰਕੇ ਤੇ ਫੇਰ ਹੀ ਭੇਜਾਂਗੇ।
ਆਹੋ ਠੀਕ ਆ, ਆਪਾਂ ਵੀ ਨੀ ਹੁਣ ਲੈਣ ਆਉਣਾ। ਜਿੱਦਾਂ ਇਹਨੂੰ ਕਿਹੜਾ ਕਿਸੇ ਨੇ ਘੱਲਿਆ, ਆਪੇ ਗਈ ਆ ਨਾ। ਜਿਹੜੇ ਪੈਰੀ ਗਈ ਉਸੇ ਪੈਰੀ ਆਏਗੀ, ਮੁੜ ਕੇ ਇਹਨੂੰ ਜਾਣ ਦਾ ਪਤਾ ਲੱਗ ਜਾਏਗਾ ਵੀ ਕਿੱਦਾਂ ਘਰੋਂ ਪੈਰ ਪੁੱਟੀ ਦਾ।
ਤੇ ਤੁਸੀਂ ਨਹੀਂ ਭੈਣ ਜੀ, ਤੁਸੀਂ ਇਸ ਕਰ ਲੜੇ ਜੇ, ਵੱਧ ਘੱਟ ਬੋਲੇ ਤੇ ਤਾਂ ਹੀ ਉਹ ਆਈ ਆ। ਉਹਦਾ ਦਿਮਾਗ ਤਾਂ ਨਹੀਂ ਖਰਾਬ, ਮੈਂ ਉਦਾਂ ਹੀ ਆ ਜੇ।
ਬਸ ਜਿੱਦਾਂ ਗਈ ਓਦਾਂ ਆ ਜੇ, ਆਪਾਂ ਨੀ ਆਉਣਾ ਆਉਣਾ ਲੈਣ, ਤੁਹਾਡੀ ਮਰਜ਼ੀ ਆ, ਛੱਡ ਜਾਓ, ਅਸੀਂ ਨੀ ਆਉਣਾ।
ਅਸੀਂ ਅਸੀਂ ਨਹੀਂ ਤੇ ਭੈਣ ਜੀ ਛੱਡ ਕੇ ਜਾਣੀ।
ਚਲੋ ਠੀਕ ਆ ਫਿਰ, ਰੱਖੋ ਇਹਨੂੰ ਘਰੇ।
ਕੋਈ ਨੀ ਰੱਖ ਲਾਂਗੇ, ਸਾਡੇ ਕੋਲ ਕਿਹੜੀਆਂ ਰੋਟੀਆਂ ਹੈ ਨਹੀਂ।
ਹਾਂ ਹਾਂ, ਚਲੋ ਠੀਕ ਆ, ਖਵਾ ਲਓ ਫਿਰ।
ਪਤਾ ਨੀ ਰਣਜੀਤ ਕਿੱਥੇ ਗਈ, ਖਲਾਰਾ ਬੜਾ ਪਾਇਆ ਰਣਜੀਤ ਨੇ। ਇਹਨੇ ਤਾਂ ਕਦੇ ਖਲਾਰਾ ਨਹੀਂ ਪੈਣ ਦਿੱਤਾ ਕਦੇ, ਇੰਨਾ ਘਰ 'ਚ ਖਲਾਰਾ ਕਿਤੇ। ਕਿੱਦਾਂ ਗੋਹਾ ਗੋਹਾ ਖਲਾਰਿਆ ਇਹਨਾਂ ਨੇ ਕੂੜਾ ਬੜਾ। ਖਰੇ ਕੀ ਡਈ ਕਰਨ ਅੰਦਰ? ਰਣਜੀਤ, ਨੀ ਰਣਜੀਤ।
ਹਾਂਜੀ, ਆ ਜਾਓ ਭੈਣ ਜੀ, ਘਰੇ ਹੀ ਆ।
ਰਣਜੀਤ, ਬਣੀ ਕੀ ਤੂੰ ਅੱਜ ਖਲਾਰਾ ਖਲੂਰਾ ਹੀ ਬੜਾ ਪਾਇਆ ਵਾ। ਨਾ ਤੂੰ ਇਹ ਟਾਈਮ ਨਾਲ ਨਹਾ ਧੋ ਲੈਂਦੀ ਨਹੀਂ ਹਾਂ, ਨਾ ਤੇਰੀ ਪੋਤਰੀ ਦਿਹਾ ਦਿਖਣ ਡਈ, ਨਾ ਤੇਰੀ ਨੂੰਹ ਦਿਖਣ ਡਈ ਕਿਤੇ।
ਆ ਜਾ ਭੈਣ ਜੀ, ਦੱਸਦੀ ਤੈਨੂੰ ਬਹਿ ਕੇ ਸਾਰੀ ਗੱਲ, ਕਿਹੜੀ ਗੱਲ ਹੋਈ ਆ। ਬਹਿ ਜਾਓ।
ਕਿੱਥੇ ਗਈ ਨੂੰਹ ਤੇਰੀ? ਦਿਖਦੀ ਨਹੀਂ ਕਿਤੇ।
ਭੈਣਾ ਪੇਕੇ ਗਈ, ਕੀ ਦੱਸਾਂ ਤੈਨੂੰ, ਅਹ ਕੰਮ ਕਾਰ ਤੋਂ ਹੀ ਬਸ। ਮੈਂ ਕਿਹਾ ਵੀ ਚੱਲ ਚਾ- ਰੋਟੀ ਲਾ ਦੇ ਪਾਪੇ ਨੂੰ, ਤੇ ਰੋਟੀ ਨਹੀਂ ਲਾਈ ਤੇ ਅੱਗੋਂ ਆਂਦੀ ਮੈਂ ਤੇ ਝਾੜੂ ਪੋਚਾ ਲਾਉਣਾ, ਹੋਰ ਨਹੀਂ ਕੁਛ ਕਰਨਾ। ਕੰਮ ਤੋਂ ਤਾਂ ਇੰਨਾ ਚਾਲੂ ਆ ਨਾ, ਇੰਨਾ ਚਾਲੂ ਆ, ਬਸ ਝਾੜੂ ਪੋਚਾ ਲਾ ਕੇ ਤੇ ਲਿੰਬ ਪੋਚ ਕੇ ਸਾਰੀ ਦਿਹਾੜੀ ਫੋਨ ਦੇ ਦੁਆਲੇ ਰਹਿਣਾ, ਕੰਮ ਕੋਈ ਕਰਨਾ ਨਹੀਂ, ਤੇ ਜਿੰਨੇ ਕਰਨਾ ਉਹਨੇ ਤੇ ਖਿਜਣਾ ਹੀ ਆ ਫਿਰ।
ਕੱਲ ਆਵਾਜ਼ਾਂ ਤੇ ਬੜੀਆਂ ਆਉਣ ਡੀਆਂ ਤੇ ਮੈਂ ਨਹੀਂ ਆਈ ਗਾਂਹ, ਮੈਂ ਉੱਥੋਂ ਹੀ ਮੁੜ ਗਈ। ਮੈਂ ਕਿਹਾ ਆਵਾਜ਼ਾਂ ਆਉਣ ਡੀਆਂ ਵਾ, ਲੜਦੀਆਂ ਹੋਣੀਆਂ। ਮੈਂ ਕਿਹਾ ਬੁਰੇ ਲੱਗੀਦਾ ਬੰਦਾ, ਬੁਰਾ ਲੱਗਦਾ, ਤੇ ਮੈਂ ਤਾਂ ਨਹੀਂ ਗਾਂਹ ਆਈ। ਤੇ ਤਾਂ ਹੀ ਫਿਰ ਆਵਾਜ਼ਾਂ ਆਉਂਦੀਆਂ ਸੀ, ਤੁਸੀਂ ਲੜਾਈ ਬੜੀ ਕਰਨ ਡੀਆਂ ਸੀ।
ਤੇ ਭੈਣਾ ਲੜਾਈ ਕੀ, ਮੈਂ ਤੇ ਅੱਕ ਸੜ ਕੇ ਬੋਲੀ, ਮੈਂ ਤੇ ਬੜਾ ਚਿਰ ਹੋ ਗਿਆ ਮੂੰਹ ਵੱਲ ਵੇਂਦੀ ਨੂੰ, ਪਰ ਉਹਨੂੰ ਲੱਗਦੀ ਨਹੀਂ, ਸਿਰ ਤੇ ਹੀ ਚੜ ਗਈ ਸੀ ਮੇਰੇ।
ਇੱਕ ਤੇ ਨਾ ਵਹੁਟੀਆਂ ਨੇ ਫੋਨ 'ਚ ਜਾਂ ਰੋਟੀ ਪਕਾ ਕੇ ਖੁਸ਼ ਨਹੀਂ। ਸਾਡੇ ਵੀ ਘਰ ਇਹੋ ਹਕੀਕਤ ਵਾ ਭੈਣਾ, ਸਾਡੀਆਂ ਨੂੰਹਾਂ ਇਦਾਂ ਹੀ ਕਰਦੀਆਂ ਵਾਂ।
ਭੈਣ ਜੀ ਗੱਲ ਤੇ ਕੁਛ ਵੀ ਨਹੀਂ ਹੋਈ, ਗੱਲ ਤੇ ਹੋਈ ਰੋਟੀ ਤੇ ਮੈਂ ਕਿਹਾ ਪੁੱਤ ਮੈਂ ਧਾਰ ਕੱਢਦਾ ਤੇ ਤੂੰ ਪਾਪਾ ਜੀ ਨੂੰ ਫੁਲਕੇ ਦੋ ਲਾ ਦੇ, ਤੇ ਉਹ ਕਹਿੰਦੀ ਨਹੀਂ ਮੈਂ ਤੇ ਝਾੜੂ ਪੋਚਾ ਕਰਕੇ ਹਟੀ, ਮੈਂ ਨਹੀਂ ਫੁਲਕੇ ਲਾਉਣੇ, ਇਹ ਜਿੰਨਾ ਚਿਰ ਮੇਰੇ ਨਾਲ ਬਹਿਸਬਾਜ਼ੀ ਕੀਤੀ ਇੰਨੇ ਚਿਰ ਨੂੰ ਤੂੰ ਲਾ ਦੇ ਰੋਟੀ।
ਹਾਂਜੀ ਹਾਂਜੀ
ਤੇ ਮੈਂ ਕਿਹਾ ਮੈਂ ਤੇ ਲਾ ਕੇ ਦਊਂਗੀ, ਤੂੰ ਜਵਾਬ ਦੇ ਦਿੱਤਾ, ਮੇਰਾ ਜਵਾਬ ਦਿੱਤੇ ਥੋੜਾ ਸਰਦਾ ਹੈਂ।
ਠੀਕ ਹਾਂਜੀ।
ਤੇ ਹੁਣ ਜਾ ਕੇ ਤੇ ਮਾਂ ਕੋ ਫੋਨ ਕਰਾਤਾ ਸੀ, ਤੇ ਮਾਂ ਕਹਿੰਦੀ ਵੀ ਤੁਸੀਂ ਬੜਾ ਉਹਨੂੰ ਗੁੱਸੇ ਹੋਏ ਜੇ।
ਹੂੰ
ਮੈਂ ਕਿਹਾ ਮੈਂ ਤੇ ਕੋਈ ਗੱਲ ਨਹੀਂ ਕਹੀ ਉਹਨੂੰ, ਮੈਂ ਤੇ ਇੰਨੀ ਗੱਲ ਹੀ ਕਹੀ ਵੀ ਪਾਪਾ ਜੀ ਨੂੰ ਚੱਲ ਫੁਲਕੇ ਲਾ ਦੇ, ਉਹਨਾਂ ਬਜ਼ੁਰਗਾਂ ਕਿਹੜਾ ਕਿੱਥੋਂ ਆਪ ਥੋੜਾ ਪਕਾ ਲੈਣੀ, ਉਹਨਾਂ ਨੂੰ ਦਵਾਂਗੇ ਤੇ ਫੇਰ ਹੀ ਖਾਣੀ ਉਹਨਾਂ ਨੇ।
ਹਾਂਜੀ।
ਤੇ ਇਸੇ ਗੱਲੋਂ ਹੀ ਬਸ ਪਾਏ ਲੀੜੇ ਤੇ ਚਲ ਗਈ ਆ, ਤੇ ਮਾਂ ਨੂੰ ਜਾ ਕੇ ਝੂਠੀਆਂ ਸੱਚੀਆਂ ਲਾਤੀਆਂ ਨੇ। ਉਹ ਕਹਿੰਦੀ ਅਸੀਂ ਨਹੀਂ ਘੱਲਣੀ। ਮੈਂ ਕਿਹਾ ਨਾ ਮੈਂ ਨਾ ਉਹਨੂੰ ਕੋਈ ਗੱਲ ਕਹੀ ਆ, ਜੇ ਨਹੀਂ ਘੱਲਣੀ ਤੇ ਰੱਖੋ ਇੱਥੇ।
ਹਾਂਜੀ।
ਮਾਵਾਂ ਹੀ ਕਈ ਹੁੰਦੀਆਂ ਵਾ ਧੀਆਂ ਨੂੰ ਵਸਾਉਣ ਵਾਲੀਆਂ, ਤੇ ਮਾਵਾਂ ਹੀ ਹੁੰਦੀਆਂ ਉਜਾੜਨ ਵਾਲੀਆਂ।
ਜੜਨ ਵਾਲਾ।
ਉਹਦੀ ਧੀ ਦੀ ਸੁਣ ਲਈ, ਮੈਨੂੰ ਤੇ ਨਹੀਂ ਨਾ ਪੁੱਛਿਆ।
ਮੈਂ ਇੱਥੇ ਆਉਂਦੀ ਮੇਰੇ ਕੋਲ ਵੀ ਕੀ ਗੱਲ ਹੋਈ ਆ ਕੀ ਨਹੀਂ ਹੋਈ, ਫਿਰ ਮੈਂ ਵੀ ਦੱਸਦੀ, ਫਿਰ ਦੱਸਦੀ ਜੇ ਮੇਰੀ ਗਲਤੀ ਤੇ ਮੇਰੀ ਕੱਢਦੀ, ਜੇ ਧੀ ਦੀ ਗਲਤੀ ਤੇ ਧੀ ਦੀ ਕੱਢਦੀ।
ਹਾਂਜੀ। ਹਾਂਜੀ।
ਪਰ ਨਹੀਂ ਨਾ, ਉਹ ਧੀ ਦੀਆਂ ਸੁਣ ਕੇ ਤੇ ਮੈਨੂੰ ਫੋਨ ਕਰਕੇ ਇਹ ਅਸੀਂ ਨਹੀਂ ਹੁਣ ਘੱਲਣੀ। ਮੈਂ ਨਹੀਂ ਘੱਲਣੀ, ਤੁਹਾਡੀ ਮਰਜ਼ੀ ਰੱਖੋ ਫਿਰ।
ਹਾਂਜੀ।
ਮੈਂ ਤੁਹਾਡੇ ਵਰਗੀਆਂ ਮਾਵਾਂ ਧੀਆਂ ਨੂੰ ਉਜਾੜਦੀਆਂ ਵਸੀਆਂ ਵਸਾਈਆਂ।
ਹਾਂਜੀ, ਮੁੰਡੇ ਨੇ ਦੱਸਿਆ ਵਾ ਚੱਲ ਗਈ ਵਹੁਟੀ?
ਮੁੰਡੇ ਨੂੰ ਮੈਂ ਦੱਸਿਆ ਸੀ, ਮੁੰਡੇ ਨੂੰ ਮੈਂ ਉਦੋਂ ਹੀ ਫੋਨ ਕਰਤਾ ਸੀ।
ਅੱਛਾ।
ਮੈਂ ਕਿਹਾ ਚੱਲ ਗਈ ਉਹ। ਤੇ
ਹਾਂ, ਮਾਂ ਮੁੜ ਕੇ ਮੁੰਡਾ ਬਣਾ ਆਖਿਆ ਵੀ ਘਰ ਦੀ ਕੱਢ ਦਿੱਤੀ ਮਗਰੋਂ ਲੜ ਕੇ, ਮੁੜ ਕੇ ਤੇਰੇ ਤੇ ਦੋਸ਼ ਨਾ ਆਵੇ।
ਨਹੀਂ, ਮੈਂ ਨਹੀਂ, ਮੈਂ ਉਦੋਂ ਦੱਸਤਾ ਸੀ ਉਹਨੂੰ। ਮੈਂ ਤੇ ਕਿਹਾ ਸੀ, ਮੈਂ ਉਹਦੇ ਖਾਤੇ 'ਚ ਪੈਸੇ ਪੂਸੇ ਨਾ ਪਾਈ।
ਅੱਛਾ। ਹਾਂ।
ਮੈਂ ਜੇ ਪੈਸੇ ਪਾਏ ਤੇ ਫਿਰ ਉਹਨੇ ਉੱਥੇ ਬੈਠੀ ਰਹਿਣਾ ਵਾ ਵੀ ਚੱਲ ਮੇਰਾ ਇੱਥੇ ਸ- ਪੈਸੇ ਪੂਸੇ ਪਾਈ ਜਾਂਦਾ, ਮੈਨੂੰ ਕੀ ਲੋੜ ਆ ਉੱਥੇ ਜਾਣ ਦੀ।
ਨਹੀਂ ਠੀਕ ਵਾ। ਹਾਂ, ਨਹੀਂ ਠੀਕ ਹੈ ਭੈਣ ਜੀ, ਏਦਾਂ ਚਾਹੀਦੀ ਕਰਨੀ ਹੈ ਜਨ।
ਹਾਂ, ਅਜੇ ਮੈਂ ਇੰਨਾ ਸੱਚੀ ਕੋਲੋਂ ਕੰਮ ਕਰਾਉਂਦੀ ਹੁੰਦੀ, ਕਿਤੇ ਡੰਗਰਾਂ ਵੱਲ ਉਹਨੂੰ ਨਹੀਂ ਜਾਣ ਦਿੰਦੀ ਹੁੰਦੀ।
ਠੀਕ।
ਆਪ ਮੈਂ ਕੰਮ ਕਰ ਲੈਣਾ, ਮੈਂ ਕਿਹਾ ਚੱਲ ਨਿਆਣੀ ਕੁੜੀ ਆ।
ਇਹੋ ਜਿਹੇ ਨਹੀਂ ਸਮਝਦੀਆਂ ਭੈਣ ਜੀ, ਉਹ ਨੌਵਾਂ ਜਿੱਦਾਂ ਮਰਜ਼ੀ ਇਹਨਾਂ ਨੂੰ ਚੰਗੀਆਂ ਸਮਝੋ।
ਤੇ ਉਹ ਆਹੋ, ਤੇ ਜੇ ਮਾੜਾ ਮੋਟਾ ਕੋਲੋਂ ਬੰਦਾ ਜੇ ਕੋਈ ਕਰਾਉਂਦਾ ਵਾ ਤੇ ਜੇ ਇੱਜ਼ਤ ਕੋਈ ਕਰਦਾ ਤੇ ਆਪ ਵੀ ਕਰੇ। ਆਪ ਵੇਰ ਨਾ ਤੇ ਫਿਰ ਹਾਰ ਕੇ ਸਿਆਣੇ ਬੰਦੇ ਨੇ ਬੋਲਣਾ ਹੀ, ਹੋਰ ਕੀ ਕਰਨਾ, ਜਿਹਨੇ ਇਕੱਲੇ ਨੇ ਖਪਣਾ ਵਾ।
ਹਾਂਜੀ। ਬੋਲਣਾ ਹਾਂਜੀ। ਹਾਂਜੀ।
ਉਹਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਹੈਗਾ। ਕੰਮ ਚੋਰ ਇੰਨੀ ਆ ਨਾ ਕਿਤੇ ਹੱਦੋਂ ਵੱਧ ਚੀਜ਼।
ਇਹੋ ਜਿਹੇ ਤਾਂ ਝੱਕਦੀਆਂ ਕੰਮ ਤੋਂ ਪਿੱਛੇ ਨਾ ਫੋਨ ਲੈ ਕੇ ਅੰਦਰ ਵੜ ਜਾਓ ਤੇ ਨਾ ਸੱਸ ਮਾਂ ਦੀ ਆਵਾਜ਼ ਸੁਣੋ।
ਆਹ ਆਹ ਤੇ ਜੇ ਕੋਈ ਕੰਮ ਕਹਿ ਦੋ ਤੇ ਗਸ਼ ਪੈ ਜਾਣਾ ਵਾ, ਕੰਮ ਕਰਨ ਦਾ ਨਾਂ ਹੀ ਲੈਣਾ। ਤੇ ਚੀਜ਼ ਕੋਈ ਲਿਆਓ ਮਗਰੋਂ ਤੇ ਪਹਿਲਾਂ ਆਖਣਾ ਵੀ ਮੈਂ ਖਾ ਲਾਂ ਛੇਤੀ ਨਾਲ।
ਭੈਣ ਜੀ, ਘਰ ਘਰ ਦੀ ਇਹੋ ਕਹਾਣੀ ਆ, ਸਾਡੇ ਘਰ ਵੀ ਇਹੋ ਕਲੇਸ਼ ਰਹਿੰਦਾ ਈ ਓ। ਕੰਮ ਧੰਦੇ ਤੋਂ ਕਪੱਤ ਪੈ ਜਾਂਦਾ, ਜੇ ਨਵਾਂ ਧੀਆਂ ਨੂੰ ਆਖੋ ਤਾਂ ਕਪੱਤ ਲੜਨ ਡਹਿ ਪੈਂਦੀਆਂ ਅੱਗੋਂ, ਕਿਤੇ ਰੋਟੀ ਪਕਾ ਕੇ ਖੁਸ਼ ਨਹੀਂ।
ਉਹ
ਸਾਡੇ ਘਰ ਵੀ ਇਹੋ ਹੀ ਖਲਾਰਾ ਰਹਿੰਦਾ ਈ ਓ, ਚੌਵੀ ਘੰਟੇ ਕਪੱਤ ਹੀ ਰਹਿੰਦਾ ਈ ਓ।
ਹੂੰ ਭੈਣਾ,
ਆਪ ਹੀ ਟਾਈਮ ਪਾਸ ਕਰ ਲਓ ਤੇ ਕਰ ਲਓ, ਤੇ ਨੌਵਾਂ ਤਾਂ ਆਂਦੀਆਂ ਵੀ ਸਾਨੂੰ ਕਹੋ ਕੱਖ ਨਾ।
ਕਪੱਤ ਤੋਂ ਡਰਦੀ ਤੇ ਤੇ ਮੈਨੂੰ ਕਹਿੰਦੀ ਨਹੀਂ, ਆਪ ਹੀ ਕਰ ਲੈਨੀ ਆ। ਨਿੱਜੜੇ ਉਦਣ ਮੈਂ ਰੋਟੀ ਤੋਂ ਕਹਿ ਤਾ ਤੇ ਕਿੱਥੇ ਚੜੀ ਤੇ ਕਿੱਥੇ ਉਤਰੀ। ਮੈਂ ਤਾਂ ਕਦੀ ਕਿਹਾ ਹੀ ਨਹੀਂ, ਮੈਂ ਤੇ ਆਪ ਵਾਧੂ ਕਰ ਲੈਨੀ ਕੰਮ। ਮੈਂ ਤੇ ਕਦੀ ਕੰਮ ਦੀ ਤੁਹਾਡੇ ਸਾਹਮਣੇ ਕਦੀ ਪਰਵਾਹ ਹੀ ਨਹੀਂ ਕੀਤੀ ਹੈਗੀ।
ਭੈਣ ਨੇ ਕਿ ਦਿਨ ਕੱਢ ਲਓ ਤੇ ਕੱਢ ਲਓ, ਇਹ ਤੇ ਕਿਤੇ ਟਿਕਣ ਨਹੀਂ ਦਿੰਦੀਆਂ ਸਾਨੂੰ, ਕਰਦਿਆਂ ਕਰਦਿਆਂ ਨੂੰ ਟਿਕਣ ਦਿੰਦੀਆਂ ਨੌਵਾਂ ਤੇ।
ਹੂੰ ਉਹੋ ਹੀ ਕਿ
ਖਰੇ ਕਿੱਦਾਂ ਦੇ ਮਾਵਾਂ ਨੇ ਜੰਮ ਕੇ ਕੱਲ ਛੱਡੀਆਂ ਕਿਤੇ।
ਉਹੋ ਹੀ ਕਿ ਜਿੰਨਾ ਮਰਜ਼ੀ ਕਹੋ ਇਹਨਾਂ ਨੂੰ ਨਹੀਂ ਅਸਰ ਹੁੰਦਾ।
ਹਾਂ, ਚੰਗਾ ਭੈਣ ਜੀ, ਮੈਂ ਚੱਲਦੀ ਆ।
ਨਹੀਂ, ਬਹਿ ਜਾ ਭੈਣ, ਬਹਿ ਜਾ, ਚਾਹ ਬਣਾਉਣੀ।
ਤੇ ਚਾਹ ਹੁਣੇ ਪੀ ਕੇ ਆਈ ਆ, ਧਰੀ ਵੱਡੀ ਵਹੁਟੀ ਨੇ ਤੇ ਮੈਂ ਪੀ ਕੇ ਆਈ ਹੁਣ।
ਨਹੀਂ ਭੈਣਾ, ਬਹਿ ਜਾ, ਬਹਿ ਜਾ। ਬਣਾ ਮੈਂ ਵੀ ਨਹੀਂ ਸਵੇਰ ਦੀ ਕੰਮ ਲੱਗੀ, ਮੈਂ ਵੀ ਨਹੀਂ ਪੀਤੀ। ਤੇਰੇ ਬਹਾਨੇ ਨਾਲ ਮੈਂ ਵੀ ਘੁੱਟ ਬਣਾ ਕੇ ਪੀ ਲੈਨੀ ਆ।
ਠੀਕ।
ਹਾਂ ਲੈ ਭੈਣ ਜੀ, ਚਾਹ ਪੀਓ।
ਤੇ ਐਵੇਂ ਖੇਚਲ ਕੀਤੀ, ਚਾਹ ਤਾਂ ਹੁਣੇ ਪੀ ਕੇ ਆਏ ਹਾਂ ਤੇ।
ਫੜ, ਖੇਚਲ ਕਾਹਦੀ ਆ, ਫੜ ਲਾ। ਮੈਂ ਵੀ ਸਵੇਰ ਦੀ ਕੰਮ ਲੱਗੀ ਤੇ ਬਣਾਈ ਨਹੀਂ, ਕੰਮ ਤੇ ਲਾਲਚ ਨੂੰ ਲੱਗੀ ਰਹੀ। ਹੁਣ ਤੇਰੇ ਬਹਾਨੇ ਨਾਲ ਮੈਂ ਕਿਹਾ ਚੱਲ।
ਤੇ ਕੰਮ ਹੀ ਤਾਂ ਤੇਰਾ ਹੈ, ਤੇ ਨਹੁੰ ਗਈ ਸੀ ਤੇ ਫਿਰ ਕੰਮ ਤੇ ਕਰਨਾ ਹੀ ਪੈਣਾ ਹੈ।
ਕੰਮ ਕੀ, ਉਹ ਝਾੜੂ ਪੋਚੇ ਤੋਂ ਸਿਵਾਏ ਹੋਰ ਕੋਈ ਕਰਦੀ ਨਹੀਂ, ਸਫਾਈਆਂ ਮੈਨੂੰ ਕਰਨੀਆਂ ਪੈਂਦੀਆਂ ਨੇ। ਉਹ ਬਸ ਉੱਤੋਂ ਉੱਤੋਂ ਮਾੜਾ ਮੋਟਾ ਲ- ਕਰਦੀ ਕੰਮ, ਗਲੋਂ ਗਲਾਂ ਲਾਉਂਦੀ।
ਠੀਕ। ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਏਦਾਂ ਹੀ ਕਰਦੀਆਂ ਭੈਣ ਜੀ, ਮਾੜਾ ਮੋਟਾ ਕਰ।
ਭੈਣ ਜੀ, ਅੱਜ ਮੈਂ ਰਸੋਈ ਦੀ ਸਫਾਈ ਕੀਤੀ, ਭਾਂਡੇ ਲਾਹ ਕੇ ਮਾਂਜੇ, ਕਿਤੇ ਇੰਨਾ ਇਹ ਗੰਦ ਉੱਤੇ ਮੇਂਗਣਾ ਪਈਆਂ। ਬਸ ਮਾੜਾ ਮੋਟਾ ਕਰਕੇ ਕੰਮ ਤੇ ਬਸ ਵਿਹਲੀ ਹੋ ਕੇ ਬਹਿ ਜਾਣਾ। ਮੈਨੂੰ ਤੇ ਕੰਮ ਕੀਤੇ ਚੰਗੇ ਲੱਗਦੇ, ਮੈਨੂੰ ਤੇ ਖਿਝ ਚੜਨੀ ਨਾਲੇ ਕਰਨ ਡਈ ਤੇ ਨਾਲੇ ਮੈਨੂੰ ਇੰਨਾ ਧੱਪ ਚੜਨ ਡਿਆ ਨਾ, ਕੋਈ ਕਹਿਣ ਦੀ ਗੱਲ ਨਹੀਂ।
ਉਹ ਇਹ ਗੱਲ ਵੀ ਉਤੋਂ ਤਾਂ ਕਰ ਲਿਆ ਤੇ ਮੈਂ ਆਪਣਾ ਲਿੰਬ ਪੋਚ ਕੇ ਰਮਾਨ ਨਾਲ ਫੋਨ ਵੇਖਣ ਬਹਿ ਜਾਂਦੀਆਂ ਨਹੁੰਆਂ ਅੱਜ ਕੱਲ੍ਹ ਦੇ।
ਆਪਣਾ ਬੂਥਾ ਲਿਸ਼ਕਿਆ ਕੀ ਜਾਂਦਾ ਜੇ ਅੰਦਰ ਹੀ ਗੰਦ ਪਿਆ ਰਹਿਣਾ ਜਿੱਥੇ ਆਪਾਂ ਪਕਾਉਣਾ ਖਾਣਾ।
ਆਹੋ।
ਤੇ ਮੈਂ ਸਵੇਰ ਦੀ ਅੱਜ ਚੰਬੜੀ ਆ ਸਫਾਈ ਨੂੰ।
ਹਾਂਜੀ।
ਵੇਖਣ ਡਈ, ਮੈਂ ਕਿਹਾ ਵੇਖ ਤੇ ਵੇਖ, ਅੱਜ ਗਈ ਆ ਤੇ ਕਿੱਦਾਂ ਗੰਦ ਨਿਕਲ ਡਿਆ।
ਠੀਕ ਹੈ। ਆ ਕੇ ਵੇਖੂਗੀ ਨਾ ਮੇਰੀ ਸੱਸ ਨੇ ਕਿੰਨਾ ਲਸ਼ਕਾਇਆ ਤੇ ਮੈਂ ਕਿੱਦਾਂ ਗੰਦ ਪਾਇਆ।
ਇਹ ਨਹੀਂ ਲੱਗਦੀ ਕਈਆਂ ਨੂੰ, ਤੇ ਜਿਹੜੀ ਅਕਲ ਵਾਲੀ ਹੋਏ ਇਹਨਾਂ ਨੂੰ ਵੇਖ ਕੇ ਅਕਲ ਆ ਜਾਂਦੀ ਹੈ ਵੀ ਮੇਰੀ ਸੱਸ ਕਿੱਦਾਂ ਕੰਮ ਕਰਦੀ ਤੇ ਮੈਂ ਕਿੱਦਾਂ ਕਰਨੇ।
ਹਾਂ।
ਤੇ ਜਿਹੜੀਆਂ ਮੋਟੇ ਦਿਮਾਗ ਦੀਆਂ ਉਹਨਾਂ ਨੂੰ ਨਹੀਂ ਲੱਗਦੀ ਹੈਗੀ। ਮੈਂ ਤੇ ਤੈਨੂੰ ਆਪਣੀ ਨੂੰਹ ਦੀ ਗੱਲ ਦੱਸਤੀ, ਤੇਰੀ ਨੂੰਹ ਤੇ ਸਫਾਈ ਰੱਖਦੀ ਕਿ ਨਹੀਂ?
ਬੜੀ ਆ ਜੀ ਵੇਖ ਲਈ, ਬਹੁਤ ਲਸ਼ਕਾਇਆ, ਅੰਦਰ ਬਾਹਰ ਜਾ ਕੇ ਤੇ ਵੇਖੀ।
ਹੂੰ। ਲੈ ਘਰ ਘਰ ਹੀ ਇਹ।
ਹਾਂ, ਘਰ ਹੀ ਘਰ ਇਹੋ ਹੀ ਆ, ਤੁਹਾਨੂੰ ਦੱਸਿਆ ਵੀ ਘਰ ਘਰ ਇਹੋ ਹੀ ਆ ਗੰਦ। ਨੌਵਾਂ ਨੂੰ ਆਖੋ ਖਲਾਰੇ ਲੋ ਤੇ ਕਪੱਤ ਪਹਿਲਾਂ ਸ਼ੁਰੂ ਕਰ ਲੈਂਦੀਆਂ ਵਾ।
ਦੱਸ।
ਅੱਜ ਮੈਂ ਸਾਰੀ ਸਫਾਈ ਕੀਤੀ, ਜਾ ਕੇ ਤੇ ਵੇਖਿਓ।